ਜਿਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਫਾਇਰ ਬ੍ਰਿਗੇਡ ਦਾ, ਕਈ ਵਾਰੀ ਸਿਆਸੀ ਲੋਕ ਲਾਹ ਲੈਣ ਵਾਸਤੇ ਆਪ PIPE ਫੜ ਲੈਂਦੇ ਨੇ, ਉਨੀ ਦੇਰ ਨੂੰ ਨੁਕਸਾਨ ਹੋ ਜਾਂਦਾ। ਉਹ ਅੱਗ ਨਹੀਂ ਬੁਝਦੀ ਕਿਉਂਕਿ ਉਹ ਟ੍ਰੇਨਡ ਨਹੀਂ ਹੁੰਦੇ। ਉਹ ਰਾਜਨੀਤੀ 'ਚ ਤਾਂ ਟ੍ਰੇਨਡ ਹੋਣਗੇ, ਪਰ ਫਾਇਰ ਬ੍ਰਿਗੇਡ ਤੇ ਚੜ੍ਹ ਕੇ ਉਹਨੂੰ ਚਲਾਉਣਾ ਕਰਨਾ, ਉਹ ਇੱਕ ਟੈਕਨੀਕਲ ਕੰਮ ਆ। ਸੋ ਇਹਦੇ ਕਰਕੇ ਵੀ ਨੁਕਸਾਨ ਜਿਹੜਾ ਉਹ ਜ਼ਿਆਦਾ ਹੋ ਗਿਆ ਵੀ ਟਾਈਮ ਸਿਰ ਉਹ ਜਿਹੜੀ ਆ ਅੱਗ ਕੰਟਰੋਲ ਨਹੀਂ ਕੀਤੀ ਜਾ ਸਕੀ। ਸੋ ਡੀਸੀ ਸਾਹਿਬ ਕੋਲੋਂ ਅੱਜ ਮੰਗ ਕਰਾਂਗੇ ਵੀ ਇਹਦੀ ਘੋਖ ਕੀਤੀ ਜਾਵੇ ਫਾਇਰ ਬ੍ਰਿਗੇਡ ਦੀ ਵਰਕਿੰਗ ਦੀ, ਔਰ ਜਿਹੜੇ ਮੁਲਾਜ਼ਮ ਉੱਥੇ ਅਨਟ੍ਰੇਨਡ ਨੇ ਉਹ ਜ਼ਰੂਰ ਦੇਖੇ ਜਾਣ ਵੀ ਕਿਉਂ ਰੱਖੇ ਗਏ ਨੇ, ਕਿੰਨੇ ਰੱਖੇ ਨੇ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਰੱਖੇ ਗਏ ਨੇ, ਔਰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ, ਕਿਉਂਕਿ ਇਹ 10 ਦੇ ਕਰੀਬ ਹਾਦਸੇ ਹੋਏ ਨੇ ਗੁਰਦਾਸਪੁਰ ਦੇ ਵਿੱਚ, ਔਰ 10 ਦੇ ਵਿੱਚ ਐਡਾ ਵੱਡਾ ਨੁਕਸਾਨ ਹੋਣਾ, ਮੈਂ ਸਮਝਦਾ ਵੀ ਇੱਕ ਬੜੀ ਦੁਖਦਾਈ ਗੱਲ ਆ। ਸੋ ਇਹ ਵੀ ਕਰਾਂਗੇ, ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ, ਔਰ ਮੇਰੀ ਕੋਸ਼ਿਸ਼ ਇਹ ਆ ਵੀ ਆਪਾਂ ਇੱਕ ਆਮ ਰਾਏ ਬਣਾਉਣੀ ਆ ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਕਿਤੇ ਅਚਨਚੇਤ ਇਸ ਤਰ੍ਹਾਂ ਦੀ ਅੱਗ ਲੱਗਦੀ ਆ, ਸਰਕਾਰ ਵੱਲੋਂ।